ਇੱਕ ਬਾਬਾ ਜੀ ਨੇ, ਤੁਸੀਂ ਦੇਖ ਰਹੇ ਹੋ ਬਾਬਾ ਜੀ kadi Chawal, rajma, kadi Chawal, ਲੱਸੀ ਅਤੇ ਪ੍ਰਸ਼ਾਦਾ ਤਿਆਰ ਕਰਕੇ ਲੈ ਕੇ ਆਉਂਦੇ ਨੇ। ਸੋ ਇਹ ਬਾਬਾ ਜੀ ਬਾਰੇ ਦੱਸਦੇ ਹਾਂ ਤੁਹਾਨੂੰ। ਬਾਬਾ ਜੀ ਇੱਕ ਪਾਠੀ ਸਿੰਘ ਨੇ ਗੁਰੂ ਘਰ ਦੇ ਵਿੱਚ। ਕੀ ਨਾਮ ਹੈ ਬਾਬਾ ਜੀ?
ਭਾਈ ਰਾਜਪਾਲ ਸਿੰਘ ਹੈ ਜੀ।
ਰਾਜਪਾਲ ਸਿੰਘ। ਪਤਾ ਲੱਗਿਆ ਜੀ ਕਹਿੰਦੇ ਗੁਰੂ ਘਰ 'ਚ ਵੀ ਸੇਵਾ ਕਰਦੇ ਹੋ ਤੇ ਮੈਨੂੰ ਲੱਗਦਾ 4-5 ਮਹੀਨੇ ਹੋ ਗਏ ਜੀ ਤੁਸੀਂ ਇੱਥੇ ਇਹ ਕਿਰਤ ਕਰ ਰਹੇ ਹੋ।
ਹਾਂਜੀ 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 ਹਾਂਜੀ।
ਕਿੱਦਾਂ ਇਹ ਤੁਹਾਡੇ ਮਨ 'ਚ ਆਇਆ ਜੀ?
ਇਹ ਭਾਜੀ ਮਨ 'ਚ ਤਾਂ 4-5 ਸਾਲ ਪਹਿਲਾਂ ਦਾ ਜੀ, ਕਿਉਂਕਿ ਆਮਦਨਾਂ ਸਾਨੂੰ ਹੈ ਨਹੀਂ ਨਾ, ਗੁਰੂ ਘਰਾਂ 'ਚ ਤਨਖਾਹਾਂ ਨਹੀਂ ਹੈਗੀਆਂ, ਤੋ ਘਰ ਦਾ ਗੁਜ਼ਾਰਾ ਜਿਹੜਾ ਉਹ ਬਹੁਤ ਮੁਸ਼ਕਿਲ ਨਾਲ ਚੱਲਦਾ।
ਜੀ ਜੀ। ਹੂੰ।
ਇਹ ਤਾਂ ਕੀਰਤਨ ਕਰਦੇ ਹਾਂ ਨਾਲ, ਚਲੋ ਤਾਂ ਚੱਲੀ ਜਾਂਦਾ ਗੁਜ਼ਾਰਾ, ਨਹੀਂ ਤੇ ਇਕੱਲੀ ਤਨਖਾਹ ਨਾਲ ਔਖਾ ਜੀ।
ਜੀ। ਹੂੰ।
ਹਾਂਜੀ।
ਤਿਆਰੀ ਕਿੱਦਾਂ ਹੁੰਦੀ ਆ? ਕਿਉਂਕਿ ਉੱਧਰ ਵੀ ਗੁਰੂ ਘਰ 'ਚ ਵੀ ਪੂਰਾ ਟਾਈਮ ਆ ਜਿਹੜਾ ਦੇਣਾ ਪੈਂਦਾ ਹੈ, ਉਹ ਸਤਿਕਾਰ ਗੁਰੂ ਸਾਹਿਬਾਨ ਨੂੰ ਦੇਣਾ ਪੈਂਦਾ, ਤੇ ਇੱਧਰ ਵੀ ਇਹ ਕੰਮ ਵੀ ਕਿੱਦਾਂ ਨਾਲ ਨਾਲ ਕਿੱਦਾਂ ਚੱਲਦਾ ਜੀ ਕੰਮ?
ਇਹ ਕੰਮ ਭਾਜੀ ਪਹਿਲਾਂ ਮੈਂ ਤਾਂ ਗੁਰਦੁਆਰਾ ਸਾਹਿਬ ਚਲੇ ਜਾਂਦਾ ਜੀ ਘਰੋਂ ਇਸ਼ਨਾਨ ਕਰਕੇ, ਤੇ ਬਾਅਦ ਵਿੱਚ ਆਪਣੇ ਸਿੰਘਣੀ ਹੈ ਉਹ ਸਾਰਾ ਤਿਆਰ ਕਰਦੀ ਆ, ਨਾਲ ਬੱਚੇ ਲੱਗ ਜਾਂਦੇ ਨੇ, ਪ੍ਰਸ਼ਾਦਾ ਬਣਾਉਂਦੇ ਆ, ਉਹ ਨਾਲ ਬੱਚੇ ਲੱਗ ਕੇ ਬਣਵਾ ਲੈਂਦੇ ਆ।
ਜੀ ਜੀ। ਅੱਛਾ ਜੀ। ਹੂੰ। ਅੱਛਾ ਜੀ।
ਹਾਂਜੀ
ਮਿਹਨਤ ਦਾ ਮੁੱਲ ਹੈ ਜਿਹੜਾ ਪੈ ਜਾਂਦਾ ਜੀ।
ਹਾਂਜੀ ਹਾਂਜੀ। ਬਾਕੀ ਗੁਰੂ ਸਾਹਿਬ ਨੇ ਚਲੋ ਇੰਨੀ ਤ੍ਰਿਸ਼ਨਾ ਵੀ ਨਹੀਂ ਹੈਗੀ।
ਸਭ ਕੁਝ ਪ੍ਰਾਪਤ ਕਰਨ ਦੇ ਲਈ ਪਾਠੀ ਸਿੰਘਾਂ ਤੋਂ ਅਰਦਾਸਾਂ ਕਰਾਈਆਂ ਜਾਂਦੀਆਂ ਨੇ, ਪਰ ਪਾਠੀ ਸਿੰਘਾਂ ਨੂੰ ਕੀ ਚਾਹੀਦਾ, ਕੀ ਪਾਠੀ ਸਿੰਘ ਦੀਆਂ ਜ਼ਰੂਰਤਾਂ ਨੇ, ਉਧਰ ਕਿਸੇ ਦਾ ਧਿਆਨ ਨਹੀਂ, ਆਪਣੀਆਂ ਜ਼ਰੂਰਤਾਂ ਪੂਰੀਆਂ ਕਰਨ ਦੇ ਲਈ ਅਰਦਾਸਾਂ ਕਰਾਉਂਦੇ ਨੇ ਲੋਕ।
ਹਾਂਜੀ ਹਾਂਜੀ, ਇਹ ਤਾਂ ਹੈ। ਚਲੋ ਗੁਰੂ ਘਰ ਮਾੜਾ ਨਹੀਂ, ਪਰ ਗੱਲ ਇਹ ਆ ਵੀ ਸਾਡੇ ਆਮਦਨਾਂ ਘੱਟ ਹੋਣ ਕਰਕੇ ਗੁਜ਼ਾਰੇ ਨਹੀਂ ਹੁੰਦੇ। ਆਉਣ ਵਾਲੇ ਸਮੇਂ 'ਚ ਹੁਣ ਗ੍ਰੰਥੀ ਅੱਗੇ ਤਿਆਰ ਨਹੀਂ ਹੁੰਦਾ ਭਾਜੀ ਕੋਈ।
ਇਹ ਕਾਰਨ ਕੀ ਮੰਨਦੇ ਹੋ ਜੀ?
ਕਾਰਨ ਤਾਂ ਇਹੀ ਜੀ, ਕੋਈ ਇੱਜ਼ਤ ਨਹੀਂ ਹੈ ਜੀ ਹੁਣ Granthi singh ਦੀ।
ਹੂੰ।
ਦਿਹਾੜੀਦਾਰ ਦੀ ਵੀ ਅਜੇ ਇੱਜ਼ਤ ਕਰਦਾ ਬੰਦਾ, ਪਰ Granthi singh ਦੀ ਕੋਈ ਇੱਜ਼ਤ ਨਹੀਂ ਕਰਦਾ।
ਸਾਡੇ ਭੈਣ ਵੀ ਕਈ ਵਾਰ ਇੱਥੇ ਤੁਹਾਡੇ ਨਾਲ ਹੁੰਦੇ ਨੇ, ਖੜਦੇ ਨੇ, ਹੈ ਨਾ?
ਹਾਂਜੀ, ਜਦੋਂ ਮੈਂ ਕੀਰਤਨ ਕਰਨ ਚਲਾ ਜਾਂਦਾ ਕਿਤੇ, ਮੈਂ ਡਿਊਟੀ ਜਾਂਦਾ, ਫਿਰ ਉਹ ਆਪ ਸਾਂਭ ਲੈਂਦੇ ਨੇ।
ਤੇ ਇਹ ਵੀ ਫਿਰ ਜਿਹੜਾ ਇਹ ਤਿਆਰ ਕਰਵਾਈ ਹੈ ਜੀ, ਇਹ ਵੀ ਫਿਰ ਸੰਗਤ ਵੱਲੋਂ ਸਹਿਯੋਗ ਦਿੱਤਾ ਗਿਆ ਥੋੜ੍ਹਾ ਬਹੁਤਾ, ਇਹ ਕਰਾਉਣ ਦੀ ਵੀ ਗੁੰਜਾਇਸ਼ ਨਹੀਂ ਸੀਗੀ ਜੀ।
ਹਾਂਜੀ ਹਾਂਜੀ, ਮਿੱਤਰ ਮੇਲਿਆਂ ਸਹਿਯੋਗ ਨਹੀਂ ਹੋਇਆ ਜੀ।
ਜਿਨ੍ਹਾਂ ਨੇ ਆਪਣੀ ਸਵੇਰੇ ਉੱਠ ਕੇ ਸਰਬੱਤ ਦਾ ਭਲਾ ਮੰਗਣਾ, ਜਿਨ੍ਹਾਂ ਨੇ ਤੁਹਾਡੀ ਅਰਦਾਸ ਕਰਨੀ ਹੈ ਵੀ ਚੜ੍ਹਦੀ ਕਲਾ ਰਹੇ, ਪਰਿਵਾਰ 'ਚ ਸੁੱਖ, ਉਹਨਾਂ ਨੂੰ ਤਾਂ ਤੁਸੀਂ 1100 ਦਿੰਦੇ ਵੀ ਬਾਬਾ ਜੀ ਮੈਨੂੰ ਲੱਗਦਾ ਵੀ ਕਹਿੰਦੇ ਨੇ ਵੀ ਬਾਬਾ ਜੀ 500 'ਚ ਮੰਨ ਜੇ ਹੈਂ।
ਹੂੰ। ਹਾਂ। ਹੂੰ।
ਪਰ ਜਦੋਂ ਗੱਲ ਸਿੰਗਰਾਂ 'ਤੇ ਆ ਜਾਂਦੀ ਹੈ ਜਾਂ ਕੋਈ ਆਰਕੈਸਟਰਾ ਲੱਚਰਤਾ 'ਤੇ ਆ ਗਈ ਬਾਬਾ ਜੀ, ਫੇਰ ਉੱਥੇ 10 ਲੱਖ ਵੀ ਥੋੜ੍ਹਾ ਹੋ ਜਾਂਦਾ।
ਹੂੰ। ਹੂੰ।
4-5 ਸਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਵੀ ਮੈਂ ਲੋਕਲ ਗ੍ਰੰਥੀ ਰਿਹਾ।
ਤੇ ਬੱਚੇ ਕਿੰਨੇ ਨੇ ਬਾਬਾ ਜੀ?
ਬੱਚੇ 3 ਬੇਟੀਆਂ ਨੇ ਭਾਜੀ, ਇੱਕ ਬੇਟਾ ਜੀ।
ਹਾਂਜੀ। ਤੇ ਇੱਧਰ ਪਾਠੀ ਸਿੰਘ ਵਾਲੀ ਲਾਈਨ 'ਚ ਬੱਚੇ ਸੰਥਿਆ ਵਗੈਰਾ ਲੈਂਦੇ ਨੇ, ਇੱਧਰ ਆਉਣ ਦੀ ਕੋਈ ਹੈਗਾ ਜੀ ਵਿਚਾਰ?
ਨਹੀਂ, ਗੁਰਬਾਣੀ ਨਾਲ ਤਾਂ ਜੋੜਿਆ ਹੋਇਆ ਆਪਾਂ ਨੇ ਬੱਚਿਆਂ ਨੂੰ, ਪਰ ਇੱਧਰ ਆਉਣ ਦਾ ਵਿਚਾਰ ਨਹੀਂ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Punjabi Lok Channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਅੱਜ ਅਸੀਂ ਭਾਦਸੋਂ ਤੋਂ ਅਮਲੋਹ ਰੋਡ ਦੇ ਉੱਤੇ ਸਥਿਤ ਹਾਂ, ਮਾਧੋ ਫੈਕਟਰੀ ਦੇ ਬਿਲਕੁਲ ਨਜ਼ਦੀਕ, ਜਿੱਥੇ ਟੋਲ ਪਲਾਜ਼ਾ ਸੀ ਉੱਥੇ ਖੜ੍ਹੇ ਹਾਂ। ਟੋਲ ਪਲਾਜ਼ਾ ਤਾਂ ਹੁਣ ਨਹੀਂ ਰਿਹਾ, ਪਰ ਉੱਥੇ ਉਹ ਜਗ੍ਹਾ ਤੇ ਇੱਕ ਬਾਬਾ ਜੀ ਨੇ, ਤੁਸੀਂ ਦੇਖ ਰਹੇ ਹੋ ਬਾਬਾ ਜੀ kadi Chawal, rajma, kadi Chawal, ਲੱਸੀ ਅਤੇ ਪ੍ਰਸ਼ਾਦਾ ਤਿਆਰ ਕਰਕੇ ਲੈ ਕੇ ਆਉਂਦੇ ਨੇ। ਗੱਡੀ ਸਪੈਸ਼ਲ ਤਿਆਰ ਕਰਾਈ ਆ ਬਾਬਾ ਜੀ ਨੇ। ਪਹਿਲਾਂ ਤਾਂ ਇਹ ਗੱਡੀ ਸੀਗੀ ਜਿਹੜੀ ਇਹ ਕਾਰ ਟਾਈਪ ਸੀਗੀ, ਇੱਥੇ ਲੈ ਕੇ ਖੜ੍ਹਦੇ ਸੀਗੇ ਪੂਰੀ, ਹੁਣ ਤਿਆਰ ਕਰਾਈ ਆ ਗੱਡੀ ਇਹ। ਸੋ ਇਹ ਬਾਬਾ ਜੀ ਬਾਰੇ ਦੱਸਦੇ ਹਾਂ ਤੁਹਾਨੂੰ। ਬਾਬਾ ਜੀ ਇੱਕ ਪਾਠੀ ਸਿੰਘ ਨੇ ਗੁਰੂ ਘਰ ਦੇ ਵਿੱਚ। ਸੋ ਗੁਰੂ ਘਰਾਂ ਦੇ ਜਿਹੜੇ ਪਾਠੀ ਸਿੰਘ ਨੇ ਉਹਨਾਂ ਨੂੰ ਗੁਰੂ ਘਰ ਦਾ ਵਜ਼ੀਰ ਕਿਹਾ ਜਾਂਦਾ ਏ। ਗੁਰੂ ਦੀ ਤਾਬਿਆਂ 'ਚ ਹਰ ਸਮੇਂ ਰਹਿੰਦੇ ਨੇ, ਗੁਰੂ ਨੂੰ ਅਰਦਾਸ ਬੇਨਤੀ ਕਰਦੇ ਨੇ ਸੰਗਤਾਂ ਦੇ ਸੁੱਖ ਸ਼ਾਂਤੀ ਦੇ ਲਈ। ਪਰ ਸਾਡੀ ਤਰਾਸਦੀ ਆ, ਅੱਜ ਗੁਰੂ ਘਰ ਦੇ ਵਜ਼ੀਰ ਨੇ ਜਿਹੜੇ, ਉਹਨਾਂ ਨੂੰ ਆਪਣੇ ਬੱਚੇ ਪਾਲਣ ਦੇ ਲਈ, ਆਪਣੇ ਘਰ ਦਾ ਗੁਜ਼ਾਰਾ ਚਲਾਉਣ ਦੇ ਲਈ, ਬੱਚਿਆਂ ਦੀ ਪੜ੍ਹਾਈ ਦਾ ਖਰਚਾ ਚੱਕਣ ਦੇ ਲਈ ਗੁਰੂ ਘਰ ਦੀ ਸੇਵਾ ਦੇ ਨਾਲ ਨਾਲ ਆਪਣਾ ਕੰਮ ਆ ਜਿਹੜੀ ਆਪਣੀ ਕਿਰਤ ਆ ਉਹ ਕਰਨੀ ਪੈ ਰਹੀ ਆ, ਕਿਉਂਕਿ ਗੁਰੂ ਘਰਾਂ ਦੇ ਵਿੱਚ ਜਿਹੜੀਆਂ ਤਨਖਾਹਾਂ ਨੇ ਉਹ ਬਹੁਤ ਘੱਟ ਨੇ। ਜੇ ਤਾਂ ਅਸੀਂ ਦੇਖੀਏ, ਬਹੁਤ ਸਾਰੀਆਂ ਸੰਗਤਾਂ ਤਾਂ ਪਾਠੀ ਸਿੰਘਾਂ ਨੂੰ ਆਪਣੇ ਘਰਾਂ ਦੇ ਵਿੱਚ ਬੁਲਾ ਕੇ ਉਹਨਾਂ ਦਾ ਸਤਿਕਾਰ ਕਰਦੀਆਂ ਨੇ, ਉਹਨਾਂ ਨੂੰ ਲੰਗਰ ਛਕਾਉਂਦੀਆਂ ਨੇ, ਗੁਰੂ ਘਰ ਦੇ ਵਜ਼ੀਰ ਕਿਹਾ ਜਾਂਦਾ ਉਹਨਾਂ ਨੂੰ, ਅਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਦੇ ਲਈ ਪਾਠੀ ਸਿੰਘਾਂ ਦੀ ਸੇਵਾ ਕਰਦੀਆਂ ਨੇ। ਪਰ ਬਹੁਤ ਸਾਰੇ ਲੋਕ ਇੱਦਾਂ ਦੇ ਨੇ ਜਿਹੜੇ ਪਾਠੀ ਸਿੰਘਾਂ ਵੱਲ ਧਿਆਨ ਨਹੀਂ ਦਿੰਦੇ। ਸੋ ਉਹੀ ਇੱਕ ਤਸਵੀਰ ਇਹ ਝਲਕ ਦਿਖਾ ਰਹੀ ਆ। ਸੋ ਪਾਠੀ ਸਿੰਘਾਂ ਨੂੰ ਆਪਣੇ ਬੱਚੇ ਪਾਲਣ ਦੇ ਲਈ ਜਿਹੜਾ ਆਪਣੀ ਕਿਰਤ ਆ ਉਹ ਕਰਨੀ ਪੈ ਰਹੀ ਆ। ਸੋ ਪ੍ਰਸ਼ਾਦਾ ਘਰ ਤੋਂ ਤਿਆਰ ਕਰਕੇ ਲੈ ਕੇ ਆਉਂਦੇ ਨੇ ਅਤੇ ਇੱਥੇ ਵੇਚਦੇ ਨੇ ਸੰਗਤਾਂ ਲਈ। ਇੱਕ ਢਾਬੇ ਦੀ ਤਰ੍ਹਾਂ ਇਹ ਆਪਣਾ ਕੰਮ ਆ ਜਿਹੜਾ ਚਲਾ ਰਹੇ ਨੇ। ਜੇ ਤਾਂ ਪਾਠੀ ਸਿੰਘਾਂ ਨੇ ਸ੍ਰੀ ਅਖੰਡ ਪਾਠ ਸਾਹਿਬ ਦੀ ਭੇਟਾ ਹੈ ਜਿਹੜੀ, ਜੇ ਉਹ ਜ਼ਿਆਦਾ ਮੰਗ ਲਈ ਤਾਂ ਸਾਡੇ ਲੋਕ ਨੇ ਜਿਹੜੇ ਉਹ ਗਾਹ ਪਾਉਣ ਲੱਗ ਜਾਂਦੇ ਨੇ ਕਿ ਇੰਨੀ ਭੇਟਾ ਬਾਬਾ ਜੀ ਘੱਟ ਕਰ ਲਓ। ਜਿਹੜੇ ਵੱਡੇ ਨਾਮੀ ਸਿੰਗਰ ਨੇ ਉਹਨਾਂ ਨੇ ਜਿੰਨੇ ਮੰਗ ਲਏ ਉਹ ਵੀ ਦੇਣਗੇ ਅਤੇ ਉੱਤੋਂ ਉਹਨਾਂ ਦੇ ਸਿੱਟਦੇ ਵੀ ਨੇ, ਨੋਟ ਵਾਰਦੇ ਵੀ ਨੇ, ਡਾਲਰ ਤੱਕ ਵਾਰਦੇ ਨੇ। ਪਾਠੀ ਸਿੰਘਾਂ ਵੱਲ ਧਿਆਨ ਨਹੀਂ ਕੋਈ ਕਿ ਪਾਠੀ ਸਿੰਘਾਂ ਦੇ ਵੀ ਪਰਿਵਾਰ ਨੇ, ਪਾਠੀ ਸਿੰਘ ਨੇ ਸਾਡੀ ਸੁੱਖ ਸ਼ਾਂਤੀ ਦੀ ਅਰਦਾਸ ਕਰਦੇ ਨੇ, ਉੱਧਰ ਕੋਈ ਧਿਆਨ ਨਹੀਂ। ਉਹ ਤਰਾਸਦੀ ਦੇ ਕਾਰਨ ਅੱਜ ਪਾਠੀ ਸਿੰਘਾਂ ਨੂੰ ਨਾਲ ਹੋਰ ਕਿੱਤੇ ਨੇ ਜਿਹੜੇ ਉਹ ਤੋਰਨੇ ਪੈ ਰਹੇ ਨੇ, ਗੁਰੂ ਘਰਾਂ ਦੀਆਂ ਸੇਵਾ ਵੀ ਨਿਭਾ ਰਹੇ ਨੇ। ਸੋ ਪਾਠੀ ਸਿੰਘ ਨੇ ਸਾਡੇ ਨਾਲ ਗੱਲ ਕਰਦੇ ਹਾਂ। ਇੱਥੇ ਆਪਣੀ ਜਿਹੜੀ ਕਿਰਤ ਕਰ ਰਹੇ ਨੇ, ਦੁਕਾਨ ਆਪਣੀ ਚਲਾ ਰਹੇ ਨੇ ਅਮਲੋਹ ਗੋਬਿੰਦਗੜ੍ਹ ਮਾਰਗ ਤੇ ਮੇਨ ਅਮਲੋਹ ਤੋਂ ਪਾਸੋਂ ਨੂੰ ਆਉਂਦੇ ਹਾਂ ਜਦ। ਸੋ ਬਾਬਾ ਜੀ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ ਕਰਦੇ ਹਾਂ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਜੀ ਭਾਈ ਰਾਜਪਾਲ ਸਿੰਘ ਹੈ ਜੀ।
ਕੀ ਨਾਮ ਹੈ ਬਾਬਾ ਜੀ? ਰਾਜਪਾਲ ਸਿੰਘ। ਪਤਾ ਲੱਗਿਆ ਜੀ ਕਹਿੰਦੇ ਗੁਰੂ ਘਰ 'ਚ ਵੀ ਸੇਵਾ ਕਰਦੇ ਹੋ ਤੇ।
ਹਾਂਜੀ ਹਾਂਜੀ,
ਹਾਂਜੀ, ਕਿਹੜੇ ਕਿਹੜੇ ਪਿੰਡ ਬਾਬਾ ਜੀ?
ਮਾਨਗੜ੍ਹ ਹੈ ਜੀ, ਨਾਲ ਅਮਲੋਹ ਦੇ।
ਮਾਨਗੜ੍ਹ। ਠੀਕ ਹੈ ਜੀ, ਠੀਕ ਹੈ। ਚਲੋ ਫਿਰ ਵੀ ਸੰਗਤ ਬਹੁਤ ਚੰਗੀ ਹੈ ਜੀ ਗੁਰੂ ਘਰ ਦੀ, ਜਿਹੜੀ ਚਲੋ ਜੋ ਮਾਣ ਸਤਿਕਾਰ ਆ ਉਹ ਤਾਂ ਦਿੰਦੇ ਉਹਨੇ ਨਾਲ, ਨਹੀਂ ਤਾਂ ਕਹਿੰਦੇ ਨੇ ਪਾਠੀ ਸਿੰਘ ਆਪਣੀਆਂ ਦੁਕਾਨਾਂ ਚਲਾ ਰਹੇ ਨੇ, ਇਦਾਂ ਦਾ ਵੀ ਗਾਹ ਪਾ ਲੈਂਦੇ ਨੇ।
ਹਾਂਜੀ, ਬਹੁਤ। ਹਾਂਜੀ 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 ਹਾਂਜੀ, ਪਰ ਇੱਦਾਂ ਦਾ ਮਾਨਗੜ੍ਹ 'ਚ ਨਹੀਂ ਹੈ, ਵਧੀਆ ਉਹ ਕਰਦਾ।
ਬਹੁਤ ਵਧੀਆ। ਹਾਂਜੀ, ਨਾ ਠੀਕ ਹੈ ਜੀ। ਤੇ ਬਾਬਾ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸੋ, ਇਹ ਤੁਹਾਡੇ ਮਨ 'ਚ ਕਿੱਦਾਂ ਆਇਆ? ਬੜੇ ਲੰਮੇ ਟਾਈਮ ਤੋਂ, ਮੈਨੂੰ ਲੱਗਦਾ 4-5 ਮਹੀਨੇ ਹੋ ਗਏ ਜੀ ਤੁਸੀਂ ਇੱਥੇ ਇਹ ਕਿਰਤ ਕਰ ਰਹੇ ਹੋ, ਕਿੱਦਾਂ ਇਹ ਤੁਹਾਡੇ ਮਨ 'ਚ ਆਇਆ ਜੀ?
ਹਾਂਜੀ ਹਾਂਜੀ ਹਾਂਜੀ। ਇਹ ਭਾਜੀ ਮਨ 'ਚ ਤਾਂ 4-5 ਸਾਲ ਪਹਿਲਾਂ ਦਾ ਜੀ, ਕਿਉਂਕਿ ਆਮਦਨਾਂ ਸਾਨੂੰ ਹੈ ਨਹੀਂ ਨਾ, ਗੁਰੂ ਘਰਾਂ 'ਚ ਤਨਖਾਹਾਂ ਨਹੀਂ ਹੈਗੀਆਂ, ਸੋ ਘਰ ਦਾ ਗੁਜ਼ਾਰਾ ਜਿਹੜਾ ਉਹ ਬਹੁਤ ਮੁਸ਼ਕਿਲ ਨਾਲ ਚੱਲਦਾ।
ਜੀ ਜੀ। ਹੂੰ।
ਤੇ ਤਾਂ ਕੀਰਤਨ ਕਰਦੇ ਹਾਂ ਨਾਲ, ਚਲੋ ਤਾਂ ਚੱਲੀ ਜਾਂਦਾ ਗੁਜ਼ਾਰਾ, ਨਹੀਂ ਤੇ ਇਕੱਲੀ ਤਨਖਾਹ ਨਾਲ ਔਖਾ ਜੀ।
ਜੀ। ਹੂੰ।
ਹਾਂਜੀ
ਅੱਛਾ, ਕੀਰਤਨ ਦਾ ਵੀ ਨਾਲ ਕੰਮ ਹੈ ਜੀ, ਤੇ ਗੁਰੂ ਘਰ ਦੇ ਵਿੱਚ ਪਾਠ ਸਾਰਾ ਸਾਂਭ ਸੰਭਾਲ ਉਹ ਵੀ ਜੀ।
ਹਾਂਜੀ, ਕੀਰਤਨ ਦਾ ਵੀ ਕਰਦੇ ਉਹ, ਹਾਂਜੀ, ਉਹ ਸਾਰੀ ਜ਼ਿੰਮੇਵਾਰੀ ਆਪਾਂ ਨਿਭਾਉਂਦੇ ਹਾਂ।
ਤੇ ਕਿੱਦਾਂ ਬਾਬਾ ਜੀ ਫਿਰ ਤਿਆਰੀ ਕਿੱਦਾਂ ਹੁੰਦੀ ਆ? ਕਿਉਂਕਿ ਉੱਧਰ ਵੀ ਗੁਰੂ ਘਰ 'ਚ ਵੀ ਪੂਰਾ ਟਾਈਮ ਆ ਜਿਹੜਾ ਦੇਣਾ ਪੈਂਦਾ ਹੈ, ਉਹ ਸਤਿਕਾਰ ਗੁਰੂ ਸਾਹਿਬਾਨ ਨੂੰ ਦੇਣਾ ਪੈਂਦਾ, ਤੇ ਇੱਧਰ ਵੀ ਇਹ ਕੰਮ ਵੀ ਕਿੱਦਾਂ ਨਾਲ ਨਾਲ ਕਿੱਦਾਂ ਚੱਲਦਾ ਜੀ ਕੰਮ?
ਇਹ ਕੰਮ ਭਾਜੀ ਪਹਿਲਾਂ ਮੈਂ ਤਾਂ ਗੁਰਦੁਆਰਾ ਸਾਹਿਬ ਚਲੇ ਜਾਂਦਾ ਜੀ ਘਰੋਂ ਇਸ਼ਨਾਨ ਕਰਕੇ, ਅਤੇ ਬਾਅਦ ਵਿੱਚ ਆਪਣੇ ਸਿੰਘਣੀ ਹੈ ਉਹ ਸਾਰਾ ਤਿਆਰ ਕਰਦੀ ਆ, ਨਾਲ ਬੱਚੇ ਲੱਗ ਜਾਂਦੇ ਨੇ, ਪ੍ਰਸ਼ਾਦਾ ਬਣਾਉਂਦੇ ਆ, ਉਹ ਨਾਲ ਬੱਚੇ ਲੱਗ ਕੇ ਬਣਵਾ ਲੈਂਦੇ।
ਜੀ ਜੀ। ਅੱਛਾ ਜੀ। ਹੂੰ। ਅੱਛਾ ਜੀ।
ਹਾਂਜੀ
ਤੇ ਮਿਹਨਤ ਦਾ ਮੁੱਲ ਹੈ ਜਿਹੜਾ ਪੈ ਜਾਂਦਾ ਜੀ।
ਹਾਂਜੀ ਹਾਂਜੀ। ਬਾਕੀ ਗੁਰੂ ਸਾਹਿਬ ਨੇ ਚਲੋ ਇੰਨੀ ਤ੍ਰਿਸ਼ਨਾ ਵੀ ਨਹੀਂ ਹੈਗੀ, ਤ੍ਰਿਪਤੀ ਤਕਰੀਬਨ ਸੰਤੁਸ਼ਟੀ ਜੀ ਰਹਿੰਦੀ ਹੈ ਆਪਣੇ ਅੰਦਰ।
ਹਾਂਜੀ। ਹੂੰ। ਬਾਬਾ ਜੀ, ਸਾਡੀ ਤਰਾਸਦੀ ਰਹੀ ਆ, ਪਾਠੀ ਸਿੰਘਾਂ ਨੂੰ ਗੁਰੂ ਘਰ ਦੇ ਵਜ਼ੀਰ ਕਿਹਾ ਜਾਂਦਾ ਏ। ਗੁਰੂ ਤੋਂ ਸਭ ਕੁਝ ਪ੍ਰਾਪਤ ਕਰਨ ਦੇ ਲਈ ਪਾਠੀ ਸਿੰਘਾਂ ਤੋਂ ਅਰਦਾਸਾਂ ਕਰਾਈਆਂ ਜਾਂਦੀਆਂ ਨੇ, ਪਰ ਪਾਠੀ ਸਿੰਘਾਂ ਨੂੰ ਕੀ ਚਾਹੀਦਾ, ਕੀ ਪਾਠੀ ਸਿੰਘ ਦੀਆਂ ਜ਼ਰੂਰਤਾਂ ਨੇ, ਉਧਰ ਕਿਸੇ ਦਾ ਧਿਆਨ ਨਹੀਂ, ਆਪਣੀਆਂ ਜ਼ਰੂਰਤਾਂ ਪੂਰੀਆਂ ਕਰਨ ਦੇ ਲਈ ਅਰਦਾਸਾਂ ਕਰਾਉਂਦੇ ਨੇ ਲੋਕ।
ਹਾਂਜੀ ਹਾਂਜੀ, ਇਹ ਤਾਂ ਹੈ।
ਹੂੰ।
ਦੇਖੋ, ਮੈਂ ਤਾਂ ਦੇਖਿਆ ਨਹੀਂ ਕੋਈ Granthi singh ਕੋਈ ਨਗਦ ਚੀਜ਼ ਲਿਆਇਆ ਹੋਵੇ।
ਜੀ।
ਜੇ ਮੋਟਰਸਾਈਕਲ ਵੀ ਲੈਣਾ ਤਾਂ ਉਹ ਕਿਸ਼ਤਾਂ 'ਤੇ ਲੈ ਕੇ ਕਿਤੇ ਆਪਣਾ ਉਹ ਕਰਦੇ ਆ।
ਹੂੰ
ਮੈਂ ਹੁਣ ਤੱਕ ਕਦੇ ਵੀ ਕੋਈ ਨਗਦ ਚੀਜ਼ ਨਹੀਂ ਲੈ ਕੇ ਆਇਆ।
ਹੂੰ।
ਜਦੋਂ ਵੀ ਕੋਈ ਚੀਜ਼ ਖਰੀਦੀ ਦੀ ਹੈ ਤਾਂ ਉਹ ਕਿਸ਼ਤਾਂ 'ਤੇ ਲਈ ਦੀ ਹੈ, ਹੌਲੀ ਹੌਲੀ ਕਿਸ਼ਤਾਂ ਤਰ ਕੇ ਤਾਂ ਫਿਰ। ਹੁਣ ਸੁੱਖ ਸਾਧਨ ਤਾਂ ਹਰੇਕ ਨੂੰ ਚਾਹੀਦੇ ਆ ਨਾ।
ਹੂੰ। ਜੀ।
ਹਾਂਜੀ।
ਤੇ ਕਿੰਨੇ ਸਮੇਂ ਤੋਂ ਤੁਸੀਂ ਪਾਠੀ ਸਿੰਘ ਦੀ ਸੇਵਾ ਕਰ ਰਹੇ ਹੋ?
ਮੈਂ ਭਾਜੀ 1994 ਦਾ Granthi singh ਦੀ ਸੇਵਾ।
ਅੱਛਾ ਜੀ, 1994 ਤੋਂ।
ਹਾਂਜੀ ਹਾਂਜੀ ਹਾਂਜੀ।
ਤੇ ਬਾਬਾ ਜੀ ਫਿਰ ਘਰ ਦੇ ਹਾਲਾਤ ਕਿੱਦਾਂ, ਮਾੜਾ ਮੋਟਾ ਫਿਰ ਕਿੰਨੀ ਉਦੋਂ ਕਿੰਨੀ ਭੇਟਾ ਸੀਗੀ ਜਦੋਂ ਤੁਸੀਂ 94 ਚ?
ਉਦੋਂ ਭੇਟਾ 500 ਰੁਪਈਆ ਹੁੰਦੀ ਸੀ।
ਅੱਛਾ ਜੀ, ਮਹੀਨੇ ਦੀ।
ਹਾਂਜੀ, ਇਹ ਨਹੀਂ, 500 ਭੇਟਾ ਅਖੰਡ ਪਾਠ ਸਾਹਿਬ ਦੀ ਹੁੰਦੀ ਸੀ।
ਅੱਛਾ ਜੀ, ਠੀਕ ਹੈ।
ਹਾਂਜੀ, 100 ਕੁ ਰੁਪਈਆ ਇੱਕ ਗ੍ਰੰਥੀ ਨੂੰ ਆਉਂਦਾ ਹੁੰਦਾ ਜੀ।
100 ਰੁਪਏ ਇੱਕ ਗ੍ਰੰਥੀ ਨੂੰ।
ਹਾਂਜੀ ਹਾਂਜੀ ਹਾਂਜੀ।
ਤੇ ਘਰ ਦਾ ਗੁਜ਼ਾਰਾ ਹੋਈ ਜਾਂਦਾ ਸੀ ਬਾਬਾ ਜੀ?
ਨਹੀਂ, ਉਦੋਂ ਤਾਂ ਚਲੋ ਅਨਮੈਰਿਡ ਸੀ, ਇੰਨਾ ਖਰਚੇ ਦਾ ਉਹ ਨਹੀਂ ਸੀ।
ਹਾਂਜੀ।
ਅਸਲ ਤਾਂ ਹੁਣ ਜਦੋਂ ਬੱਚੇ ਜਵਾਨ ਹੋ ਗਏ, ਹੁਣ ਪਤਾ ਲੱਗਿਆ ਵੀ ਖਰਚੇ ਦਾ ਵੀ ਬਹੁਤ ਆਪਾਂ ਨੂੰ ਤਾਂ ਚਾਹੀਦਾ ਸੀ ਆਮਦਨ।
ਹੂੰ
ਹੁਣ ਤੱਕ ਐਵੇਂ ਹੀ ਸਾਰੀ ਜ਼ਿੰਦਗੀ ਲੰਘਾ ਦਿੱਤੀ।
ਹੂੰ
30 ਸਾਲ ਹੋ ਗਏ ਮੈਨੂੰ ਗ੍ਰੰਥੀ ਦੀ ਡਿਊਟੀ ਕਰਦੇ ਨੂੰ।
ਹੂੰ
ਮੈਂ ਅੱਜ ਵੀ 5500 ਤਨਖਾਹ ਹੈ ਜਿਹੜੀ ਉਹ 30 ਸਾਲ ਬਾਅਦ।
ਲੈਣਾ ਜੀ ਪ੍ਰਸਾਦਾ? ਉਹ ਪ੍ਰਸਾਦਾ ਦੇ ਦਿਓ ਜੀ, ਦਿਓ ਜੀ।
ਹਾਂਜੀ ਹਾਂਜੀ।
ਜੀ
ਲਓ ਭਾਜੀ,
ਹਾਂਜੀ
ਹੋਰ ਕੁਛ ਭਾਜੀ?
ਹਾਂਜੀ।
ਜੀ ਭਾਜੀ।
30 ਸਾਲ ਹੋ ਗਏ ਜੀ ਤਕਰੀਬਨ।
ਹਾਂਜੀ ਭਾਈ, 30 ਸਾਲ ਹੋ ਗਏ।
ਤੇ ਫਿਰ ਹੁਣ ਫਿਰ ਗੁਰੂ ਘਰ ਦੀ ਕਿੰਨੀ, ਜਿੱਦਾਂ ਗੁਰੂ ਘਰ ਦੇ ਵਿੱਚ ਸਟਾਰਟਿੰਗ ਤੋਂ ਤੁਸੀਂ ਪਾਠੀ ਸਿੰਘ ਦੀ ਸੇਵਾ ਨਿਭਾ ਰਹੇ ਸੀ, ਉਦੋਂ ਕਿੰਨੀ ਤਨਖਾਹ ਸੀਗੀ ਜੀ
ਉਦੋਂ ਤਾਂ ਭਾਜੀ 600 ਰੁਪਈਏ ਤੋਂ ਸ਼ੁਰੂ ਕਰਿਆ ਸੀ।
ਮਹੀਨੇ ਦੀ?
ਹਾਂਜੀ ਹਾਂਜੀ।
ਹਾਂਜੀ।
ਫਿਰ ਮੈਂ 4-5 ਸਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਵੀ ਮੈਂ ਲੋਕਲ ਗ੍ਰੰਥੀ ਰਿਹਾ, ਪਿੰਡ ਕਪੂਰਗੜ੍ਹ ਬਾਬਾ ਨੱਥਾ ਸਿੰਘ ਦੇ ਗੁਰਦੁਆਰੇ।
ਹੂੰ ਹਾਂ,
ਉੱਥੇ ਮੈਂ 1996 ਤੋਂ ਲੈ ਕੇ 2000 ਤੱਕ ਮੈਂ ਉੱਥੇ ਡਿਊਟੀ ਕੀਤੀ।
ਠੀਕ ਹੈ ਜੀ।
ਉਦੋਂ ਮੇਰੀ 1400 ਰੁਪਈਆ ਤਨਖਾਹ ਹੁੰਦੀ ਸੀ।
ਹੂੰ। ਤੇ ਬੱਚੇ ਕਿੰਨੇ ਨੇ ਬਾਬਾ ਜੀ?
ਬੱਚੇ ਤਿੰਨ ਬੇਟੀਆਂ ਨੇ ਭਾਜੀ, ਇੱਕ ਬੇਟਾ ਜੀ।
ਹਾਂਜੀ। ਤੇ ਬੱਚੇ ਪੜ੍ਹਦੇ ਨੇ ਜੀ?
ਹਾਂਜੀ, ਇੱਕ ਵੱਡੀ ਬੇਟੀ ਦਾ ਤਾਂ ਵਿਆਹ ਕਰਤਾ ਆਪਾਂ ਨੇ ਤੇ ਦੂਜੇ ਬੱਚੇ ਪੜ੍ਹਦੇ।
ਹੂੰ। ਤੇ ਇੱਧਰ ਪਾਠੀ ਸਿੰਘ ਵਾਲੀ ਲਾਈਨ 'ਚ ਬੱਚੇ ਸੰਥਿਆ ਵਗੈਰਾ ਲੈਂਦੇ ਨੇ, ਇੱਧਰ ਆਉਣ ਦੀ ਕੋਈ ਹੈਗਾ ਜੀ ਵਿਚਾਰ?
ਨਹੀਂ, ਗੁਰਬਾਣੀ ਨਾਲ ਤਾਂ ਜੋੜਿਆ ਹੋਇਆ ਆਪਾਂ ਨੇ ਬੱਚਿਆਂ ਨੂੰ, ਪਰ ਇੱਧਰ ਆਉਣ ਦਾ ਵਿਚਾਰ ਨਹੀਂ ਜੀ ਕੋਈ।
ਕਿਉਂ ਬਾਬਾ ਜੀ?
ਦੇਖੋ ਭਾਜੀ, ਮੈਂ 30 ਸਾਲ ਬਾਅਦ ਮੈਨੂੰ ਆ ਹੁਣ ਕੰਮ ਕਰਨਾ ਪਿਆ ਆਪਣਾ, ਹੈ ਨਾ।
ਹੂੰ
ਤੇ ਹੁਣ ਕਿਤੇ ਸੈਟਿੰਗ ਕਰਨ ਵਾਸਤੇ ਸੋਚਿਆ, ਜੇ ਪਹਿਲਾਂ ਹੀ ਸੋਚਿਆ ਹੁੰਦਾ।
ਹੂੰ
ਚਲੋ ਗੁਰੂ ਘਰ ਮਾੜਾ ਨਹੀਂ, ਪਰ ਗੱਲ ਇਹ ਆ ਵੀ ਸਾਡੇ ਆਮਦਨਾਂ ਘੱਟ ਹੋਣ ਕਰਕੇ ਗੁਜ਼ਾਰੇ ਨਹੀਂ ਹੁੰਦੇ।
ਹੂੰ
ਆਉਣ ਵਾਲੇ ਸਮੇਂ 'ਚ ਗੁਜ਼ਾਰਾ ਹੁਣ ਜਮ੍ਹਾਂ ਹੀ ਨਹੀਂ ਹੋਣਾ ਜੀ, ਤਾਂ ਖਰਚੇ ਵੱਧ ਗਏ।
ਹੂੰ। ਬਾਬਾ ਜੀ, ਸਾਡੀਆਂ ਸਿਰਮੌਰ ਸੰਸਥਾਵਾਂ ਨੇ ਜਿਹੜੀਆਂ ਸਾਰੀ ਦੇਖ ਰੇਖ ਕਰਦੀਆਂ ਨੇ ਗੁਰੂ ਘਰਾਂ ਦੇ ਉੱਤੇ, ਸਾਰੇ ਜਿਹੜੇ ਪ੍ਰਬੰਧ ਨੇ ਚੱਲਦੇ ਨੇ, ਉਹ ਸਿਰਮੌਰ ਸੰਸਥਾਵਾਂ ਨੂੰ ਵੀ ਚਾਹੀਦਾ ਹੈ ਕਿ ਇੱਦਾਂ ਦਾ ਕੋਈ ਕਾਨੂੰਨ, ਇੱਦਾਂ ਦੀ ਕੋਈ ਜਿਹੜਾ ਕਰਿਆ ਜਾਵੇ, ਜਿਹੜੀ ਪਾਠੀ ਸਿੰਘਾਂ ਦੀ ਪੱਕੀ ਤਨਖਾਹ ਹੈ, ਜਿਹੜਾ ਉਹਨਾਂ ਦਾ ਪਾਠੀ ਸਿੰਘਾਂ ਦਾ ਘਰ ਦਾ ਗੁਜ਼ਾਰਾ ਚੱਲ ਸਕੇ, ਇੱਦਾਂ ਦਾ ਕੋਈ ਕਾਨੂੰਨ ਤਿਆਰ ਕੀਤਾ ਜਾਵੇ।
ਹਾਂਜੀ, ਸ਼੍ਰੋਮਣੀ ਕਮੇਟੀ ਜੇ ਪਿੰਡ ਪਿੰਡ ਦੇ ਇਕੱਲੇ ਗ੍ਰੰਥੀ ਸਾਂਭ ਲੈਣ ਤਾਂ ਬਹੁਤ ਵੱਡੀ ਗੱਲ ਹੈ ਜੀ, ਕਿਉਂਕਿ ਹੁਣ ਪਿੰਡਾਂ ਨੂੰ ਤਾਂ ਤਨਖਾਹਾਂ ਦੇ ਨਹੀਂ ਸਕਦੇ ਇੰਨੀਆਂ।
ਹੂੰ ਹੂੰ
ਜੇ ਸ਼੍ਰੋਮਣੀ ਕਮੇਟੀ ਇਕੱਲੇ ਗ੍ਰੰਥੀਆਂ ਦੀ ਤਨਖਾਹਾਂ ਦੀ ਜ਼ਿੰਮੇਵਾਰੀ ਲੈ ਲਵੇ ਤਾਂ ਵੀ ਬਹੁਤ ਵੱਡੀ ਗੱਲ ਹੈ।
ਹੂੰ।
ਆਉਣ ਵਾਲੇ ਸਮੇਂ 'ਚ ਹੁਣ ਗ੍ਰੰਥੀ ਅੱਗੇ ਤਿਆਰ ਨਹੀਂ ਹੁੰਦਾ ਭਾਜੀ ਕੋਈ।
ਇਹ ਕਾਰਨ ਕੀ ਮੰਨਦੇ ਹੋ ਜੀ?
ਕਾਰਨ ਤਾਂ ਇਹੀ ਜੀ, ਕੋਈ ਇੱਜ਼ਤ ਨਹੀਂ ਹੈ ਜੀ ਹੁਣ Granthi singh ਦੀ।
ਹੂੰ
ਦਿਹਾੜੀਦਾਰ ਦੀ ਵੀ ਅਜੇ ਇੱਜ਼ਤ ਕਰਦਾ ਬੰਦਾ, ਪਰ Granthi singh ਦੀ ਕੋਈ ਇੱਜ਼ਤ ਨਹੀਂ ਕਰਦਾ।
ਹੂੰ।
ਤੇ ਬਾਬਾ ਜੀ, ਤੁਹਾਡੇ ਬੋਲ ਨੇ ਜਿਹੜੇ ਭਾਵੁਕ ਕਰਦੇ ਨੇ, ਜੋ ਤੁਸੀਂ ਕਹਿ ਰਹੇ ਹੋ ਕਿ Granthi singh ਦੀ ਕੋਈ ਇੱਜ਼ਤ ਨਹੀਂ, ਦਿਹਾੜੀਦਾਰ ਦੀ ਵੀ ਇੱਜ਼ਤ ਕਰਦੇ ਨੇ, ਸੋ ਮਨ ਨੂੰ ਠੇਸ ਪਹੁੰਚਦੀ ਹੈ ਕਿਤੇ ਨਾ ਕਿਤੇ। ਤੇ ਜਿਹੜੇ ਪਿੰਡ ਦੇ ਵਿੱਚ ਜਿਹੜੇ 'ਚ ਹੁਣ ਤੁਸੀਂ ਸੇਵਾ ਕਰ ਰਹੇ ਹੋ, ਸੰਗਤ ਦਾ ਤੁਹਾਨੂੰ ਕਿੱਦਾਂ ਦਾ ਸਹਿਯੋਗ ਆ?
ਪਿੰਡ ਵੱਲੋਂ ਸਹਿਯੋਗ ਹੈ ਜੀ।
ਜੀ।
ਪਿੰਡ ਨੇ ਕਦੇ ਨਹੀਂ ਆਪਾਂ ਨੂੰ ਕਿਸੇ ਨੇ ਕਿਹਾ, ਤੇ ਵਧੀਆ ਉਹ ਕਰਦੇ ਨੇ ਵੀ ਕਹਿੰਦੇ ਬਾਬਾ ਜੀ ਤੁਸੀਂ ਹੱਥੀਂ ਕਿਰਤ ਕਰਦੇ ਹੋ, ਵਧੀਆ ਆਪਣਾ ਕੰਮ।
ਹੂੰ। ਹਾਂ, ਚਲੋ ਇਹ ਵੀ ਬਹੁਤ ਧੰਨਵਾਦ ਹੈ ਜੀ ਉਹਨਾਂ ਦਾ ਜਿਹੜਾ ਤੁਹਾਡੀ ਮਦਦ ਕਰ ਰਹੇ ਨੇ।
ਹਾਂਜੀ ਹਾਂਜੀ। ਨਹੀਂ, ਇਸ ਪੱਖੋਂ ਕੋਈ ਟੋਕਾ ਟਾਕੀ ਨਹੀਂ ਕਰਦਾ ਜੀ।
ਹਾਂਜੀ।
ਨਿਤਨੇਮ ਦੀ ਟਾਈਮ ਚਲੋ ਤਾਂ ਆਪਣੀ ਫਰਜ਼ ਬਣਦਾ ਜੀ ਡਿਊਟੀ ਨਿਭਾਉਣੀ ਹੈ ਨਾ।
ਹੂੰ। ਤੇ ਬਾਬਾ ਜੀ, ਗੱਡੀ ਪਹਿਲਾਂ ਦੂਜੀ ਸੀਗੀ ਜੀ, ਕਾਰ ਟਾਈਪ, ਹੁਣ ਤੁਸੀਂ ਇਹ ਤਿਆਰ ਕਰਵਾਈ ਹੈ ਜੀ?
ਹਾਂਜੀ ਭਾਜੀ।
ਅੱਛਾ ਜੀ।
ਉਹ ਤੇ ਠੀਕ ਨਹੀਂ ਸੀ ਆਉਂਦਾ ਜੀ, ਢੂਹੀ ਦੁਖਣ ਲੱਗ ਜਾਂਦੀ ਸੀ ਜਦੋਂ ਕੰਮ ਕਰਦੇ ਸੀ।
ਹੂੰ।
ਤੇ ਫਿਰ ਪਹਿਲਾਂ ਤਾਂ ਛੋਟਾ ਵੀ ਸੋਚਿਆ ਸੀ ਵੀ ਛੋਟਾ ਹਾਥੀ ਲੈ ਲਈਏ ਆਪਾਂ, ਪਰ ਉਹ ਗੁੰਜਾਇਸ਼ ਨਹੀਂ ਸੀ।
ਹਾਂਜੀ। ਠੀਕ ਹੈ ਜੀ।
ਫਿਰ ਆਪਾਂ ਇਹ 25-30 ਹਜ਼ਾਰ ਰੁਪਈਆ ਲਾ ਕੇ ਇੱਕ ਮਿੱਤਰ ਮੇਰੇ ਤੁਹਾਡੇ ਮੇਰੇ ਵਰਗੇ ਭਰਾਵਾਂ ਨੇ ਸਹਿਯੋਗ ਦਿੱਤਾ, ਫਿਰ ਆਪਾਂ ਇਹ ਕਰਵਾਇਆ।
ਹਾਂਜੀ। ਅੱਛਾ ਜੀ।
ਹਾਂਜੀ।
ਤੇ ਬਾਬਾ ਜੀ, ਫੇਰ ਜੇ ਕਿਤੇ ਪਰਿਵਾਰ ਨੇ ਜਾਣਾ ਹੈ ਹੁਣ, ਫਿਰ ਉਹ ਬਹੁਤ ਦਿੱਕਤ ਆਉਂਦੀ ਹੋਊਗੀ, ਜਾਂ ਤੁਸੀਂ ਕਹਿੰਦੇ ਹੋ ਕੀਰਤਨ ਵੀ ਕਰਦੇ ਹੋ, ਪ੍ਰੋਗਰਾਮਾਂ ਤੇ ਜਾਂਦੇ ਹੋ, ਫਿਰ ਉਹ 'ਚ ਬਹੁਤ ਦਿੱਕਤ ਆਉਂਦੀ ਹੋਊਗੀ ਜਾਣ 'ਚ?
ਹੁਣ ਤਾਂ ਹਾਂਜੀ ਭਾਜੀ, ਕੀ ਐਤਕੀ ਆਹ ਸਿਆਲੋ ਸਿਆਲ ਕੀ ਆਪਣੇ ਬਹੁਤ ਦਿੱਕਤ ਆਈ ਆ ਆਉਣ ਜਾਣ ਦੀ, ਵੀ ਹੁਣ ਆਪਣਾ ਸਾਧਨ ਹੋਵੇ ਬੰਦਾ ਚਲਿਆ ਜਾਂਦਾ ਹਨਾ, ਤੇ ਕਾਫੀ ਦਿੱਕਤ ਆਈ ਹੈ ਜੀ।
ਹਾਂਜੀ। ਹਾਂਜੀ। ਹੂੰ। ਤੇ ਇਹ ਵੀ ਫਿਰ ਜਿਹੜਾ ਇਹ ਤਿਆਰ ਕਰਵਾਈ ਹੈ ਜੀ, ਇਹ ਵੀ ਫਿਰ ਸੰਗਤ ਵੱਲੋਂ ਸਹਿਯੋਗ ਦਿੱਤਾ ਗਿਆ ਥੋੜ੍ਹਾ ਬਹੁਤਾ?
ਹਾਂਜੀ ਹਾਂਜੀ, ਮਿੱਤਰ ਮੇਲਿਆਂ ਸਹਿਯੋਗ ਨਹੀਂ ਹੋਈ।
ਇਹ ਕਰਾਉਣ ਦੀ ਵੀ ਗੁੰਜਾਇਸ਼ ਨਹੀਂ ਸੀਗੀ ਜੀ? ਅੱਛਾ, ਤਨਖਾਹਾਂ ਹੀ ਇੰਨੀਆਂ ਘੱਟ ਨੇ ਜੀ, ਫਿਰ ਕਿੱਥੋਂ ਇਹ ਹੋਣਾ ਸਿਸਟਮ ਸਾਰਾ?
ਹਾਂਜੀ ਹਾਂਜੀ ਹਾਂਜੀ
ਚਲੋ ਬਾਬਾ ਜੀ। ਤੇ ਬਾਬਾ ਜੀ, ਫਿਰ ਇਹ ਸਾਰਾ ਜਿਹੜਾ ਸਿੱਧਾ ਇਹ ਕਿੱਦਾਂ ਜੀ ਤਿਆਰ ਆ, ਫਿਰ ਮੁੱਲ ਲੈਂਦੇ ਹੋ ਜੀ ਸਾਰਾ ਸਮਾਨ?
ਹਾਂਜੀ, ਸਾਰਾ ਮੁੱਲ ਦਾ ਜੀ।
ਠੀਕ ਹੈ ਜੀ।
ਹਾਂਜੀ
ਤੇ ਲੱਸੀ ਵੀ ਅਸੀਂ ਦੇਖਿਆ, ਮੱਖਣ ਵੀ ਤੁਸੀਂ ਸਾਰਾ।
ਹਾਂਜੀ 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 ਹਾਂ, ਸਾਰਾ ਮੁੱਲ ਦਾ ਜੀ।
ਹੂੰ। ਠੀਕ ਹੈ ਜੀ। ਤੇ ਜੇ ਬਾਬਾ ਜੀ ਕੋਈ ਸੰਗਤ ਚੋਂ ਕਿਸੇ ਦੇ ਘਰ ਅਖੰਡ ਪਾਠ ਸਾਹਿਬ ਆ ਜਾਂ ਕਿਸੇ ਨੇ ਕੀਰਤਨ ਵਗੈਰਾ ਦੀ ਸੇਵਾ ਹੈ ਜਿਹੜੀ ਉਹ ਕਰਵਾਉਣੀ ਆ, ਤਾਂ ਉਹਦੇ ਲਈ ਕੋਈ ਕੰਟੈਕਟ ਨੰਬਰ ਬਾਬਾ ਜੀ?
88376 59542 ਜੀ।
ਹੂੰ। 79 376।
ਨਹੀਂ, 88376 59542
88। ਹਾਂਜੀ। ਠੀਕ ਹੈ ਜੀ, ਠੀਕ ਹੈ ਬਾਬਾ ਜੀ। ਸੋ ਬਹੁਤ ਧੰਨਵਾਦ ਜੀ ਸਹਿਯੋਗ ਦੇਣ ਦੇ ਲਈ।
ਜੀ ਬਾਈ।
ਤੇ ਆਉਂਦੀ ਜਾਂਦੀ ਸੰਗਤਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਜ਼ਰੂਰ ਬਾਬਾ ਜੀ ਕੋਲ ਰੁਕ ਕੇ ਜਾਓ। ਅਸੀਂ ਹੋਰ ਬਹੁਤ ਜਿਹੜੇ ਪਰਦੇਸੀ ਨੇ ਉਹਨਾਂ ਕੋਲ ਰੁਕਦੇ ਹਾਂ, ਸੋ ਸਫਾਈ ਦਾ ਵੀ ਉਹ ਧਿਆਨ ਨਹੀਂ ਰੱਖਦੇ, ਇੱਥੇ ਸਫਾਈ ਦਾ ਵੀ ਪੂਰਾ ਧਿਆਨ ਆ। ਸੋ ਗੁਰੂ ਘਰ ਦੇ ਸਿੰਘ ਸਾਹਿਬਾਨ ਨੇ ਇਹ ਇੱਥੇ ਅਮਲੋਹ ਭਾਦਸੋਂ ਰੋਡ ਤੇ ਮਾਧੋ ਫੈਕਟਰੀ ਦੇ ਲਾਗੇ ਰੁਕਦੇ ਨੇ। ਸੋ ਬਾਬਾ ਜੀ, ਇੱਥੇ ਵੱਡੇ ਢਾਬੇ ਵੀ ਬਣੇ ਹੋਏ ਨੇ, ਉਹਨਾਂ ਕਰਕੇ ਕੋਈ ਦਿੱਕਤ ਤਾਂ ਨਹੀਂ ਕਹਿੰਦੇ ਹੁਣ ਬਈ ਤੁਸੀਂ ਰੁਕਦੇ ਹੋ ਇੱਥੇ ਖੜ੍ਹੇ ਹੋ ਬਈ ਸਾਡੇ ਗਾਹਕ?
ਨਹੀਂ ਕੋਈ ਨਹੀਂ, ਕੋਈ ਦਿੱਕਤ ਨਹੀਂ ਜੀ।
ਅੱਛਾ ਜੀ।
ਹਾਂਜੀ, ਅੱਜ ਤੱਕ ਤਾਂ ਆਏ ਨਹੀਂ, ਕੱਲ੍ਹ ਦਾ ਪਤਾ ਨਹੀਂ।
ਹੂੰ। ਤੇ ਫੈਕਟਰੀ ਵਾਲੇ ਟਰੱਕਾਂ ਟਰੁੱਕਾਂ ਵਾਲੇ ਰੋਕਦੇ ਨੇ?
ਹਾਂਜੀ, ਟਰੱਕਾਂ ਵਾਲੇ ਰੁਕਦੇ ਨੇ ਜੀ।
ਹੂੰ। ਤੇ ਅਸੀਂ ਦੇਖਿਆ ਨਾਲ ਸਾਡੇ ਭੈਣ ਵੀ ਕਈ ਵਾਰ ਇੱਥੇ ਤੁਹਾਡੇ ਨਾਲ ਹੁੰਦੇ ਨੇ, ਖੜਦੇ ਨੇ, ਹੈ ਨਾ?
ਹਾਂਜੀ, ਜਦੋਂ ਮੈਂ ਕੀਰਤਨ ਕਰਨ ਚਲਾ ਜਾਂਦਾ ਕਿਤੇ, ਮੈਂ ਡਿਊਟੀ ਜਾਂਦਾ, ਫਿਰ ਉਹ ਆਪ ਸਾਂਭ ਲੈਂਦੇ ਨੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਘਰ ਦਾ ਗੁਜ਼ਾਰਾ ਚੱਲੀ ਜਾ ਰਿਹਾ ਜੀ?
ਆਹ ਚੱਲੀ ਜਾਂਦਾ ਜੀ। ਹਾਂਜੀ,
ਚਲੋ ਬਹੁਤ ਵਧੀਆ ਜੀ। ਸੋ ਬਹੁਤ ਧੰਨਵਾਦ ਬਾਬਾ ਜੀ ਸਮਾਂ ਦੇਣ ਲਈ।
ਠੀਕ ਆ ਬਾਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਹੋਰ ਵੀ ਇੱਥੇ ਵੀਰ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ, ਇੱਥੇ ਆਏ ਸੀਗੇ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ?
ਜਸਪ੍ਰੀਤ ਸਿੰਘ ਜੀ।
ਜਸਪ੍ਰੀਤ ਸਿੰਘ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ, ਸਿੰਘ ਸਾਹਿਬਾਨ ਨੇ ਗੁਰੂ ਘਰ ਦੇ ਵਜ਼ੀਰ ਕਿਹਾ ਜਾਂਦਾ ਏ। ਸੋ ਅਸੀਂ ਗੁਰੂ ਘਰ ਤੋਂ ਖੁਸ਼ੀਆਂ ਪ੍ਰਾਪਤ ਕਰਨ ਦੇ ਲਈ ਸਿੰਘ ਸਾਹਿਬਾਨਾਂ ਨੂੰ ਬੇਨਤੀ ਕਰਦੇ ਹਾਂ ਕਿ ਸਾਡੀ ਅਰਦਾਸ ਕਰ ਦਿਓ ਜੀ, ਸਾਨੂੰ ਇਹ ਚੀਜ਼ ਦੀ ਜ਼ਰੂਰਤ ਆ, ਸਾਡੀਆਂ ਇਹ ਜ਼ਰੂਰਤਾਂ ਮਹਾਰਾਜ ਪੂਰੀਆਂ ਕਰਨ।
ਬਿਲਕੁਲ।
ਪਰ ਸਿੰਘ ਸਾਹਿਬਾਨਾਂ ਦੀਆਂ ਜ਼ਰੂਰਤਾਂ ਵੱਲ ਕਿਸੇ ਦਾ ਧਿਆਨ ਨਹੀਂ ਜੀ। ਉਹਨਾਂ ਨੂੰ ਆਪਣੀਆਂ ਜ਼ਰੂਰਤਾਂ ਪੂਰੀਆਂ ਕਰਨ ਦੇ ਲਈ ਆਪਣੀ ਦੁਕਾਨ ਹੈ ਜਿਹੜੀ ਉਹ ਕਰਨੀ ਪੈ ਰਹੀ ਹੈ ਜੀ। ਇੱਥੇ ਪ੍ਰਸਾਦਾ ਤਿਆਰ ਕਰਕੇ ਉਹ ਇੱਕ ਢਾਬੇ ਦੀ ਤਰ੍ਹਾਂ ਵੇਚ ਰਹੇ ਨੇ ਜੀ।
ਇਹ ਸਾਰਿਆਂ ਨਾਲੋਂ ਪਹਿਲਾਂ ਤਾਂ ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਬਾਬਾ ਜੀ ਆਪਣਾ, ਚਲੋ ਮੈਂ ਦੱਸਦਾ ਤੁਹਾਨੂੰ, ਜਿਹੜਾ ਇਹ ਸਿਸਟਮ ਆ ਨਾ, ਆਪਣੀਆਂ ਜਿਹੜੀਆਂ ਵੱਡੀਆਂ ਸਿੱਖ ਵਾਲੀਆਂ ਸੰਸਥਾਵਾਂ ਨੇ, Sikhi ਵਾਲੀਆਂ ਜੀ, ਜਿਵੇਂ ਕਮੇਟੀਆਂ ਹੋ ਗਈਆਂ, ਇਹਨਾਂ ਨੇ ਗ੍ਰੰਥੀ ਸਿੰਘਾਂ ਦੀ ਸਾਂਭ ਸੰਭਾਲ ਨਹੀਂ ਕੀਤੀ ਜੀ।
ਹੂੰ ਜੀ।
ਇਹਨਾਂ ਨੇ ਕੋਈ ਪੱਕਾ ਕਾਨੂੰਨ ਨਹੀਂ ਬਣਾਇਆ ਕੋਈ। ਜਿਵੇਂ ਹੁਣ Granthi singh ਨੇ ਬਾਬਾ ਜੀ, ਮੈਨੂੰ ਲੱਗਦਾ ਵੀ 5-7 ਹਜ਼ਾਰ ਤਨਖਾਹ ਹੋਊ ਗੁਰੂ ਘਰ 'ਚ ਇਹਨਾਂ ਦੀ ਜੀ।
ਹੂੰ
ਇਹਨਾਂ ਦੀ ਪੱਕੀ ਤਨਖਾਹ ਬੰਨੀ ਜਾਵੇ ਜੀ ਸਾਰੇ ਗ੍ਰੰਥੀਆਂ ਦੀ।
ਜੀ। ਹੂੰ
ਜਦੋਂ ਸਾਰੇ ਮਹਿਕਮਿਆਂ ਦੇ ਵਿੱਚ ਤਨਖਾਹਾਂ ਨੇ, ਸੰਸਥਾਵਾਂ ਨੂੰ, ਕਮੇਟੀਆਂ ਨੂੰ ਚਾਹੀਦਾ ਵੀ ਕਿਸੇ ਵੀ ਗੁਰੂ ਘਰ ਦਾ Granthi singh ਆ, ਉਹਦੀ ਪੱਕੀ ਤਨਖਾਹ ਹੋਣੀ ਚਾਹੀਦੀ ਹੈ ਜੀ।
ਹੂੰ
ਤਾਂ ਕਿ ਹੁਣ ਬਾਬਾ ਜੀ ਮਿਲਾ ਕਹਿੰਦੇ, ਮੈਂ ਅਮਲੋਹ ਤੋਂ ਆ ਰਿਹਾ ਸੀਗਾ, ਰੁਕ ਗਿਆ ਮੈਂ ਬਾਬਾ ਜੀ ਨੂੰ ਦੇਖ ਕੇ, ਪਹਿਲਾਂ ਵੀ ਕਈ ਵਾਰੀ ਲੰਘਿਆ। ਬਾਬਾ ਜੀ ਕਹਿੰਦੇ ਵੀ ਮਤਲਬ 30 ਸਾਲ ਹੋ ਗਏ ਗੁਰੂ ਘਰ ਪਾਠ ਕਰਦਿਆਂ ਨੂੰ, ਵੀ ਉਹੀ 5-6 ਹਜ਼ਾਰ ਰੁਪਈਆ ਤਨਖਾਹ ਦਿੰਦੇ ਨੇ, ਵੀ ਵੱਡੀਆਂ ਕਮੇਟੀਆਂ ਨੂੰ ਧਿਆਨ ਦੇਣ ਦੀ ਲੋੜ ਹੈ ਜੀ।
ਹੂੰ ਸੇਵਾ ਨਿਭਾਉਂਦੇ ਨੇ। ਹੂੰ ਹੂੰ ਬਾਈ ਜੀ, ਕਮੇਟੀਆਂ ਨੂੰ ਧਿਆਨ ਦੇਣ ਲਈ ਕਹਿ ਰਹੇ ਆ ਤੇ ਬਹੁਤ ਸਾਰੇ ਲੋਕ ਨੇ ਉਹ ਵੀ ਜੇ ਗੁਰੂ ਘਰ ਦੇ ਵਜ਼ੀਰ ਨੇ ਜਿਹੜੇ, ਉਹਨਾਂ ਤੋਂ ਸੁਖਮਨੀ ਸਾਹਿਬ ਦਾ ਪਾਠ ਕਰਵਾਉਣਾ ਘਰ ਦੇ ਵਿੱਚ, ਜੇ ਸਿੰਘ ਸਾਹਿਬਾਨ ਨੇ 1100 ਮੰਗ ਲਿਆ ਤਾਂ ਵੀ ਕਹਿਣਗੇ ਜ਼ਿਆਦਾ ਏ। ਜਿਹੜੇ ਸਿੰਗਰ ਨੇ ਉਹਨਾਂ ਨੂੰ ਦੁੱਗਣੇ ਦੰਦੇ ਵੀ ਨੇ ਜੀ, ਲੱਖਾਂ 'ਚ ਦੰਦੇ ਨੇ, ਤੇ ਉੱਤੋਂ ਫਿਰ ਜਾ ਕੇ ਉਹਨਾਂ ਦੇ ਉੱਤੋਂ ਦੀ ਵਾਰਦੇ ਵੀ ਨੇ।
ਆਹ ਫਿਰ ਇਹ ਤਾਂ ਹੈ ਉਹ ਜੀ, ਹੁਣ ਜਿਹੜੇ ਜਿਨ੍ਹਾਂ ਨੇ ਆਪਣੀ ਸਵੇਰੇ ਉੱਠ ਕੇ ਸਰਬੱਤ ਦਾ ਭਲਾ ਮੰਗਣਾ, ਜਿਨ੍ਹਾਂ ਨੇ ਤੁਹਾਡੀ ਅਰਦਾਸ ਕਰਨੀ ਹੈ ਵੀ ਚੜ੍ਹਦੀ ਕਲਾ ਰਹੇ, ਪਰਿਵਾਰ 'ਚ ਸੁੱਖ, ਉਹਨਾਂ ਨੂੰ ਤਾਂ ਤੁਸੀਂ 1100 ਦਿੰਦੇ ਵੀ ਬਾਬਾ ਜੀ ਮੈਨੂੰ ਲੱਗਦਾ ਵੀ ਕਹਿੰਦੇ ਨੇ ਵੀ ਬਾਬਾ ਜੀ 500 'ਚ ਮੰਨ ਜੇ ਹੈਂ।
ਹੂੰ ਹਾਂ। ਹੂੰ
ਪਰ ਜਦੋਂ ਗੱਲ ਸਿੰਗਰਾਂ ਤੇ ਆ ਜਾਂਦੀ ਹੈ ਜਾਂ ਕੋਈ ਆਰਕੈਸਟਰਾ ਲੱਚਰਤਾ ਤੇ ਆ ਗਈ ਬਾਬਾ ਜੀ, ਫੇਰ ਉੱਥੇ 10 ਲੱਖ ਵੀ ਥੋੜਾ ਹੋ ਜਾਂਦਾ।
ਹੂੰ ਹੂੰ ਹੂੰ
ਹਾਲਾਂਕਿ ਉਹਨਾਂ ਨੂੰ ਇੱਕ ਮਹੀਨੇ ਦਾ 5-6 ਹਜ਼ਾਰ ਮਿਲ ਰਿਹਾ, ਉੱਥੇ ਆਪਾਂ ਇੱਕ ਦਿਨ ਦਾ ਘੰਟਿਆਂ ਦਾ ਬਾਬਾ ਜੀ 11-12 ਵਜੇ ਬਰਾਤ ਜਾਂਦੀ ਹੈ, 4 ਵਜੇ ਸਮਾਪਤੀ, ਉਹੀ 4-5 ਘੰਟਿਆਂ ਦਾ 10-10, 15-15 ਲੱਖ ਰੁਪਏ ਦੇ ਰਿਹਾ ਜੀ।
ਹੂੰ ਘੰਟਿਆਂ ਦਾ ਹੀ ਜੀ। ਹੂੰ ਹੂੰ ਹੂੰ
ਇਹ ਥੋੜੀ ਜੀ ਆਪਣੇ ਲੋਕਾਂ ਨੂੰ ਵੀ ਸਮਝਣਾ ਪਊਗਾ ਜੀ।
ਹੂੰ
ਥੋੜ੍ਹਾ ਜਿਹਾ ਕਮੇਟੀਆਂ ਦਾ ਵੀ ਵੱਡਾ ਰੋਲ ਹੈ ਜੀ ਇਹਨਾਂ 'ਚ।
ਹੂੰ। ਤੇ ਤਾਂ ਹੀ ਆਉਣ ਵਾਲਾ ਜਿਹੜਾ ਸਾਨੂੰ ਭਵਿੱਖ ਆ ਉਹਦੇ ਵਿੱਚ ਪਾਠੀ ਸਿੰਘ ਨੇ ਅੱਗੇ ਦਿਖ ਨਹੀਂ ਰਹੇ।
ਮੈਨੂੰ ਲੱਗਦਾ ਹਾਂਜੀ ਹਾਂ ਬਿਲਕੁਲ।
ਹੁਣ ਪਾਠੀ ਸਿੰਘ ਮਿਲ ਨਹੀਂ ਰਹੇ ਜੀ। ਪਾਠ ਦੀ ਸੇਵਾ ਜੇ ਹੈਗੀ ਹੈ ਕਿਤੇ ਤਾਂ ਬਹੁਤ ਦਿੱਕਤਾਂ ਆਉਂਦੀਆਂ ਨੇ।
ਹੁਣ ਜਿਹੜੀ ਨਵੀਂ ਪੀੜ੍ਹੀ ਆ ਜੀ, ਉਹ ਤਾਂ ਹੁਣ ਤੁਸੀਂ ਦੇਖ ਲਓ ਵੀ ਇੱਧਰ ਨੂੰ ਮੂੰਹ ਵੀ ਨਹੀਂ ਕਰ ਰਹੇ, ਸੰਥਿਆ ਨਹੀਂ ਲੈ ਰਹੇ ਬੱਚੇ।
ਹੂੰ। ਹਾਂ। ਹੂੰ।
ਆਪਣਾ ਜੇ ਇਹਨਾਂ ਦੇ ਹੁਣ ਮੰਨ ਲਓ ਇਹ ਗ੍ਰੰਥੀ ਸਿੰਘਾਂ ਦੀ ਵਧੀਆ ਸਾਂਭ ਸੰਭਾਲ ਹੋਵੇ ਤਾਂ ਇੱਧਰ ਨੂੰ ਆਉਣਗੇ।
ਹੂੰ।
ਹੁਣ ਤੁਸੀਂ ਬਾਬਾ ਜੀ ਨੇ, ਬਾਬਾ ਜੀ ਦੇ ਬੱਚੇ ਹੀ ਨਹੀਂ ਪਹਿਲਾਂ ਤਾਂ ਸੰਥਿਆ ਲੈ ਰਹੇ ਹੋਣੇ, ਵੀ ਕਹਿੰਦੇ ਨੇ ਵੀ ਸਾਡਾ।
ਹੂੰ। ਕਹਿੰਦੇ ਸੰਥਿਆ ਤਾਂ ਲੈ ਰਹੇ ਨੇ, ਬਾਣੀ ਨਾਲ ਤਾਂ ਜੁੜੇ ਹੋਏ ਨੇ, ਪਰ ਇਹ ਲਾਈਨ 'ਚ ਪਾਠੀ ਸਿੰਘ ਨਹੀਂ ਬਣਾਉਣਾ, ਕੋਈ ਕਾਰੋਬਾਰ ਆਪਣਾ ਕਿਰਤ ਆ ਜਿਹੜਾ ਪੜ੍ਹ ਲਿਖ ਕੇ ਕੋਈ ਹੋਰ ਲੱਗ ਜਾਣਾ।
ਹਾਂ ਫਿਰ ਉਹੀ ਗੱਲ ਹੋ ਗਈ ਨਾ ਜੀ, ਬਸ ਇਹੀ।
ਹੂੰ।
ਚਲੋ ਮੈਂ ਤਾਂ ਇਹੀ ਤੁਹਾਡੇ ਚੈਨਲ ਦੇ ਜ਼ਰੀਏ ਕਹਿਣਾ ਚਾਹੁੰਦਾ ਵੀ ਪਾਠੀ ਸਿੰਘਾਂ ਨੂੰ ਸਾਂਭ ਲਓ ਜੀ।
ਜੀ। ਜੀ ਬਾਬਾ ਜੀ, ਇੱਕ ਜ਼ਰੂਰ ਗੱਲ ਕਰਾਂਗੇ, ਬੈਠ ਜਾਓ ਜੀ, ਕੋਈ ਗੱਲ ਨਹੀਂ, ਬੈਠ ਕੇ ਕਰਦੇ ਹਾਂ।
ਹਾਂਜੀ।
ਅੱਗੇ ਤੁਸੀਂ ਪਾਠੀ ਸਿੰਘ ਹੋ, ਅੱਗੇ ਨੌਜਵਾਨ ਹੋਰ ਸਾਡੇ ਇਹ ਲਾਈਨ ਦੇ ਵਿੱਚ ਆ ਰਹੇ ਨੇ ਜੀ, ਕਿਵੇਂ ਆ ਇੱਧਰ ਨੂੰ ਪਾਠੀ ਸਿੰਘ?
ਆ ਨਹੀਂ ਨਹੀਂ ਭਾਜੀ, ਹੁਣ ਤਾਂ ਬਹੁਤ ਫਰਕ ਪੈ ਗਿਆ ਜੀ। ਹੁਣ ਤਾਂ ਜਿਹੜੇ ਸਾਡੇ ਨਾਲ ਵੀ ਕੀਰਤਨ ਕਰਾਉਂਦੇ ਸੀ ਨਾ ਮੁੰਡੇ, ਉਹ ਫੈਕਟਰੀਆਂ ਮਿੱਲਾਂ 'ਚ ਕੰਮ ਕਰਨ ਲੱਗ ਗਏ।
ਹੂੰ। ਅੱਛਾ ਜੀ, ਜਿਹੜੇ ਪਾਠੀ ਸਿੰਘ ਸੀਗੇ ਉਹ ਫੈਕਟਰੀਆਂ 'ਚ ਲੱਗ ਗਏ ਜੀ?
ਉਹ ਕੰਮ ਛੱਡ ਕੇ, ਹਾਂਜੀ, ਕੰਮ ਛੱਡ ਕੇ ਫੈਕਟਰੀਆਂ 'ਚ। ਮੇਰੇ ਨਾਲ ਜਥੇ 'ਚ ਸੀ ਸਿੰਘ, ਉਹ ਸਾਰੇ ਕੰਮ ਕਰਦੇ ਨੇ ਜੀ ਆਪੋ ਆਪਣਾ।
ਹੂੰ। ਬਹੁਤ ਗੰਭੀਰ ਮਸਲਾ ਜੀ, ਇੱਧਰ ਧਿਆਨ ਦੇਣ ਦੀ ਲੋੜ ਹੈ ਜੀ।
ਬਹੁਤ ਇਹ ਤਾਂ ਜੀ ਬਹੁਤ ਜ਼ਰੂਰੀ ਹੈ
ਹੂੰ। ਤੇ ਆਉਣ ਵਾਲੇ ਸਮੇਂ 'ਚ ਤਾਂ ਫਿਰ ਜੇ ਅਖੰਡ ਪਾਠ ਸਾਹਿਬ ਤੇ ਪਾਠੀ ਸਿੰਘ ਹੀ ਨਹੀਂ ਮਿਲਿਆ ਕਰਨੇ ਜੀ ਬਹੁਤ।
ਭਾਜੀ। ਹੁਣ ਹੋਇਆ ਤੇ ਕੀ ਹੋਇਆ?
ਹਾਂਜੀ।
ਹਾਂਜੀ, ਅਖੰਡ ਪਾਠੀ ਤਾਂ ਹੁਣ ਮਿਲਦੇ ਨੇ। ਆ ਗੁਰੂ ਰਵਿਦਾਸ ਜੀ ਦਾ ਪ੍ਰਕਾਸ਼ ਪੁਰਬ ਲੰਘ ਕੇ ਗਿਆ ਤੇ ਬਾਅਦ ਵਿੱਚ ਡੇਟਾਂ ਰਖਾਈਆਂ ਨੇ।
ਹਾਂਜੀ। ਹੂੰ।
ਹਾਂ, ਪਾਠੀ ਮਿਲਦੇ ਨੇ ਜੀ, ਬਹੁਤ ਮੁਸ਼ਕਲ ਆਈ ਹੈ।
ਅੱਛਾ, ਪਾਠੀ ਸਿੰਘ ਨਹੀਂ ਮਿਲੇ ਜੀ।
ਹਾਂਜੀ ਹਾਂਜੀ। ਪਹਿਲਾਂ ਗੁਰੂ ਗੋਬਿੰਦ ਸਿੰਘ ਦੇ ਪ੍ਰਕਾਸ਼ ਦਿਹਾੜੇ ਵੇਲੇ ਵੀ ਇਹ ਸੀ ਲੁਧਿਆਣਾ ਜ਼ਿਲ੍ਹਾ, ਇੱਧਰ ਮਿਲੇ ਨਹੀਂ ਜੀ ਪਾਠੀ, ਕਾਫੀ ਕੈਂਸਲ ਕਰਨੀਆਂ ਪਈਆਂ ਨਾ ਡੇਟਾਂ।
ਹੂੰ। ਹਾਂ।
ਹਾਂਜੀ।
ਤੇ ਬਾਬਾ ਜੀ, ਕੋਈ ਮਦਦ ਦੀ ਲੋੜ ਹੋਵੇ ਸੰਗਤ ਵੱਲੋਂ, ਕੋਈ ਹੋਵੇ ਜ਼ਰੂਰਤ, ਜ਼ਰੂਰ ਦੱਸ ਦਿਓ। ਕੋਈ ਹੁੰਦੇ ਨੇ ਜਿਨ੍ਹਾਂ ਵੀਰਾਂ ਦੇ ਮਨਾਂ ਦੇ ਵਿੱਚ ਅੱਜ ਵੀ ਰਹਿਮ ਆ ਕਿ ਸਾਡੇ ਪਾਠੀ ਸਿੰਘ ਨੇ, ਸਾਡੇ ਗੁਰੂ ਘਰ ਦੇ ਵਜ਼ੀਰ ਨੇ, ਉਹ ਕੋਈ ਮਦਦ ਕਰਨ, ਕੋਈ ਹੋਵੇ ਜ਼ਰੂਰਤ ਕੋਈ ਇਦਾਂ ਦੀ।
ਨਹੀਂ ਭਾਜੀ, ਬਸ ਤੁਸੀਂ ਆਏ ਆਏ ਜਾਇਓ, ਇਹੀ ਬਹੁਤ ਹੈ ਜੀ।
ਹਾਂ, ਸੋ ਬਹੁਤ ਵੱਡਾ ਇਹ ਵੀ ਗੱਲ ਆ।
ਆ ਕੇ ਪ੍ਰਸ਼ਾਦਾ ਪਾਣੀ ਛਕੋ, ਜਿਹੋ ਜਿਹਾ ਜੀ ਗੱਲ ਕਰਨੀ।
ਬਾਬਾ ਜੀ ਕਹਿੰਦੇ ਕੋਈ ਜ਼ਰੂਰਤ ਨਹੀਂ, ਜੇ ਕੋਈ ਲੰਘਦਾ ਕਰਦਾ ਵੀਰ ਇੱਥੇ ਜ਼ਰੂਰ ਛਕ ਕੇ ਜਾਵੇ, ਕਿਰਤ ਕਰਕੇ। ਉਹ ਬਾਬਾ ਜੀ ਕਹਿੰਦੇ ਅਸੀਂ ਆਪਣੀ ਕਮਾਈ ਆ, ਮਿਹਨਤ ਕਰਨੀ ਚਾਹੁੰਦੇ ਆ। ਸੋ ਇਹ ਵੀ ਬਹੁਤ ਵੱਡੀ ਗੱਲ ਆ। ਸੋ ਬਹੁਤ ਬਹੁਤ ਧੰਨਵਾਦ ਬਾਬਾ ਜੀ ਸਮਾਂ ਦੇਣ ਦੇ ਲਈ।
ਵਾਹਿਗੁਰੂ, ਠੀਕ ਹੈ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜੋ ਵੀ ਵੀਰ ਇੱਥੋਂ ਲੰਘਦੇ ਨੇ, ਅਮਲੋਹ ਤੋਂ ਭਾਦਸੋਂ ਰੋਡ ਤੇ ਜਾਂਦੇ ਨੇ, ਤਾਂ ਉਹ ਜ਼ਰੂਰ ਇੱਥੇ ਰੁਕ ਕੇ ਜਾਣ। ਬਾਬਾ ਜੀ ਕਹਿੰਦੇ ਕਿਸੇ ਚੀਜ਼ ਦੀ ਜ਼ਰੂਰਤ ਨਹੀਂ, ਪਰ ਸੰਗਤ ਹੈ ਇੱਥੇ ਆ ਕੇ ਪ੍ਰਸਾਦਾ ਛਕ ਕੇ ਤੇ ਜਿਹੜੀ ਭੇਟਾ ਉਹਦੀ ਬਣਦੀ ਆ ਉਹੀ ਦੇ ਜਾਣ, ਉਹੀ ਬਹੁਤ ਆ। ਸੋ ਸਤਿਕਾਰ ਕਹਿੰਦੇ ਪੂਰਾ ਕਰਦੀਆਂ ਨੇ ਸੰਗਤਾਂ, ਆਉਂਦੇ ਵੀ ਨੇ ਵੀਰ ਸਪੈਸ਼ਲ ਵੀ ਇੱਥੇ ਬਾਬਾ ਜੀ ਕੋਲ ਪ੍ਰਸ਼ਾਦਾ ਛਕਣ ਦੇ ਲਈ ਆਉਂਦੇ ਨੇ। ਸੋ ਆਉਂਦੇ ਜਾਂਦੇ ਵੀਰਾਂ ਨੂੰ ਬੇਨਤੀ ਆ ਕਿ ਉਹ ਵੀ ਜ਼ਰੂਰ ਆਉਣ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।